ਬੰਦ ਕਰ।
ਗੁਰਾ ਹੱਸੀ ਗੁਰਾ, ਹੱਸਣ ਵਾਲੀ ਕਾਹਦੀ ਕੰਮ ਗੁਰਾ? ਸ਼ਰਮ ਆਉਣੀ ਚਾਹੀਦੀ ਆਪਾਂ ਨੂੰ। ਤੂੰ ਅੱਗੋਂ ਹੱਸਣ ਡਿਆ ਵਾ। ਮਾਂ ਤੇਰੀ ਗੁਰਾ ਤੇਰੀ ਦੋ ਸਾਲ ਹੋ ਗਈ ਤੁਸੀਂ ਘਰੋਂ ਕੱਢੀ ਆ ਤੇ ਤੂੰ ਅੱਗੋਂ ਹੱਸਣ ਡਿਆ ਵਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ ਨੂੰ ਆ, ਮੇਰੀ ਗੱਲ ਸੁਣ ਮੇਰੇ ਭਰਾ, ਆਣ ਕੇ ਮਾਤਾ ਆਪਦੀ ਨੂੰ ਲੈ ਕੇ ਜਾਓ ਇੱਥੋਂ।
ਦੇਖੋ ਭਾਜੀ, ਨਹੀਂ ਗੁੰਜਾਇਸ਼ ਹੈ ਨਹੀਂ ਇੱਥੇ।
ਦਰ ਫਿਟਮ ਲੱਖ ਦੀ ਲਾਂਤ ਭਰਾਵਾ ਤੇਰੇ ਤੇ, ਲੱਖ ਦੀ ਲਾਂਤ, ਨਾਂ ਲਿਖਿਆ ਸਤਨਾਮ। ਤੇ ਮਾਂ ਆਸ਼ਰਮਾਂ 'ਚ ਧੱਕੇ ਖਾਣ ਡਈ ਆ। ਸੰਗ ਜੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ, ਇਹਦੇ ਮਾਂ ਦੇ ਹੰਝੂਆਂ ਦੀ ਕਸਮ, ਇਹ ਵੀਡੀਓ ਨੂੰ ਇੰਨਾ ਜ਼ਿਆਦਾ ਵਾਇਰਲ ਕਰਿਓ ਕਿ ਜਿਹੜਾ ਇਹ ਇਹਦਾ ਮੁੰਡਾ ਵਾ ਨਾ, ਇਹਦਾ ਮੁੰਡਾ, ਉਹਨੂੰ ਪਤਾ ਲੱਗ ਜਾਏ ਕਿ ਮਾਂ ਨੂੰ ਕਿੱਦਾਂ ਘਰੋਂ ਕੱਢੀਦਾ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਜੀ, ਅੱਜ ਜਿਹੜੀ ਤੁਸੀਂ ਮੇਰੇ ਲਾਗੇ ਮਾਤਾ ਬੈਠੀ ਦੇਖ ਰਹੇ ਜੇ, ਇਹ ਮਾਤਾ ਬੜੀ ਵਿਚਾਰੀ ਦੁਖੀ ਆ। ਤਿੰਨ ਤਿੰਨ ਇਹਦੇ ਪੁੱਤ ਵਾ, ਘਰੋਂ ਕੱਢੀ ਗਈ ਆ। ਪਿਛਲੇ ਦੋ ਸਾਲ ਤੋਂ ਦੱਸਦੀ ਮਾਤਾ ਘਰੋਂ ਕੱਢੀ ਆ ਤੇ ਵਿਚਾਰੀ ਬਹੁਤ ਜ਼ਿਆਦਾ ਬਿਮਾਰ ਵਾ। ਤੇ ਮੈਂ ਮਾਤਾ ਦੇ ਨਾਲ ਤੁਹਾਡੀ ਗੱਲਬਾਤ ਕਰਾਉਣਾ ਵਾ, ਮਾਤਾ ਦਾ ਦੁੱਖ ਤੁਹਾਨੂੰ ਸਾਰੀ ਸੰਗਤ ਨੂੰ ਦੱਸਦਾ ਵਾਂ ਤੇ ਇਹ ਵੀ ਪਤਾ ਕਰਦਾ ਕਿ ਇਹਦੇ ਕਿੰਨੇ ਮੁੰਡੇ ਆ ਤੇ ਕੀ ਹਿਸਾਬ ਕਿਤਾਬ, ਘਰੋਂ ਕਾਹਤੋਂ ਕੱਢਿਆ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਕੀ ਬੋਲਾਂ ਵੀਰ ਜੀ, ਮੈਨੂੰ ਕੋਈ ਗੱਲ ਨਹੀਂ ਆਉਂਦੀ।
ਵਾਹਿਗੁਰੂ।
ਕੀ ਕਰਾਂ ਵੀਰ?
ਮਾਤਾ, ਕੀ ਗੱਲ ਹੋਈ ਆ? ਕਾਹਤੋਂ ਰੋਣ ਡਈ ਆ?
ਕੋਈ ਗੱਲ ਨਹੀਂ ਆਉਂਦੀ ਵੀਰ, ਕੀ ਆਖਾਂ?
ਵਾਹਿਗੁਰੂ।
ਕੀ ਆਖਾਂ, ਉਹਨਾਂ ਨੂੰ ਜੰਮਿਆ ਹੀ, ਕੀ ਆਖਾਂ ਹੁਣ, ਗੰਦੇ ਬੱਚੇ।
ਵਾਹਿਗੁਰੂ। ਮਾਤਾ, ਕੀ ਨਾਂ ਕੀ ਆ ਤੁਹਾਡਾ ਤੇ ਕਿਹੜਾ ਪਿੰਡ ਵਾ ਤੁਹਾਡਾ?
ਭੋਮਾ ਬੋਝਾ ਵੀਰ ਜੀ।
ਅੱਛਾ, ਭੋਮਾ, ਭੋਮਾ ਬੋਝਾ। ਇਹ ਮਾਤਾ ਜੀ ਕਿੱਥੇ ਪੈਂਦਾ?
ਕਮਾਣਾ ਮਹਿਤਾ ਲੱਗ ਗਏ।
ਅੱਛਾ, ਮਹਿਤੇ ਦੇ ਲਾਗੇ ਆ। ਤੇ ਕੀ ਨਾਂ ਕੀ ਮਾਤਾ ਜੀ ਤੁਹਾਡਾ?
ਬਲਵਿੰਦਰ ਕੌਰ।
ਕੀ ਆ?
ਬਲਵਿੰਦਰ ਕੌਰ।
ਅੱਛਾ, ਬਲਵਿੰਦਰ ਕੌਰ ਆ। ਤੇ ਮਾਤਾ ਜੀ, ਅ ਕਿੰਨੇ ਬੱਚੇ ਹੋ ਤੁਹਾਡੇ?
ਤਿੰਨ।
ਅੱਛਾ, ਤਿੰਨ ਬੱਚੇ ਆ। ਮੁੰਡੇ ਆ ਕਿ ਕੁੜੀਆਂ ਵਾ?
ਮੁੰਡੇ ਆ, ਕੁੜੀ ਕੁੜੀ ਨਹੀਂ ਕੋਈ।
ਤਿੰਨੇ ਮੁੰਡੇ ਆ? ਤੇ ਤਿੰਨ ਮੁੰਡੇ ਹੋਣ ਦੇ ਬਾਵਜੂਦ ਮਾਂ ਆਸ਼ਰਮ ਦੇ ਵਿੱਚ ਆ। ਤੇ ਮਾਤਾ, ਪਹਿਲਾਂ ਮੈਨੂੰ ਇਹ ਦੱਸੋ ਕਿ ਤੇਰੇ ਮੁੰਡੇ ਕੰਮ ਕੀ ਕਰਦੇ ਆ ਤੇ ਕੀ ਕੀ ਨਾਂ ਉਹਨਾਂ ਦਾ?
ਇੱਕ ਇਲੈਕਟ੍ਰੀਸ਼ਨ ਦਾ ਕਰਦਾ ਵਾ।
ਅੱਛਾ।
ਇੱਕ ਦਿਹਾੜੀ ਕਰਦਾ, ਇੱਕ ਡਬਈ ਹੈ, ਤੁਹਾਨੂੰ ਦੱਸਿਆ।
ਓਕੇ।
ਜਿਹੜਾ ਵੱਡਾ ਮੁੰਡਾ ਸੀ ਉਹ ਦੁਬਈ 'ਚ ਰਹਿੰਦਾ, ਆਪਣੇ ਪਿਓ ਦਾ ਵੀ ਨਹੀਂ ਉਹਨੇ ਹਿਰਖ ਕੀਤਾ ਆਣ ਕੇ ਕਿ ਕੀ ਹੋਇਆ ਪਿਓ ਨੂੰ, ਪਿਓ ਮਗਰੋਂ ਮਰਿਆ। ਉਹਨੇ ਪੁੱਛਿਆ ਨਹੀਂ ਆਣ ਆਣ ਕੇ ਮਾਂ ਨੂੰ ਕਿ ਕੀ ਹੋਇਆ।
ਅੱਛਾ, ਮੁੰਡਾ ਤੁਹਾਡਾ ਦੁਬਈ ਦੇ ਵਿੱਚ ਆ ਤੇ ਫਿਰ ਵੀ ਤੁਸੀਂ ਮਾਤਾ ਜੀ ਆਸ਼ਰਮਾਂ ਦੇ ਵਿੱਚ ਧੱਕੇ ਖਾ ਰਹੇ ਜੀ, ਕਿਉਂਕਿ ਘਰ ਘਰ ਹੁੰਦਾ ਸੰਗ ਜੀ, ਆਸ਼ਰਮ ਆਸ਼ਰਮ ਹੁੰਦਾ। ਜਿਹੇ ਜਿੰਨੀ ਮਰਜ਼ੀ ਕੋਈ ਸਹੂਲਤ ਦੇ ਦੇ, ਪਰ ਘਰ ਵਰਗੀ ਕਦੀ ਵੀ ਰੀਸ ਨਹੀਂ ਹੋ ਸਕਦੀ। ਤੇ ਮਾਤਾ ਜੀ, ਫਿਰ ਕੀ ਕਾਰਨ ਆ ਤੁਸੀਂ ਇੱਥੇ ਆਸ਼ਰਮ 'ਚ ਕਿਉਂ ਆਏ ਜੀ?
ਇੱਦਾਂ ਹੀ ਧੱਕੇ ਜੋ ਦਿੰਦੇ, ਮੈਂ ਬਾਹਰ ਨਿਕਲੀ ਤੇ ਫਿਰ ਮੈਨੂੰ ਛੱਡ ਗਏ।
ਕੌਣ ਛੱਡ ਕੇ ਗਿਆ?
ਜਗਰੂਪ ਲੈ ਆ ਮੇਰੀ ਭੈਣ ਕੋਈ।
ਅੱਛਾ ਅੱਛਾ।
ਜਗਰੂਪ ਲੈ ਆ।
ਤੇ ਭੈਣ ਕੋਲ ਕਾਹਤੋਂ ਗਏ ਸੀ ਤੁਸੀਂ?
ਵੀ ਉਹ ਲੈ ਗਈ ਵਿਚਾਰੀ ਮੈਨੂੰ ਵੇਖ ਕੇ ਧੱਕੇ ਖਾਂਦੀ ਨੂੰ।
ਅੱਛਾ, ਵੀ ਆਪਣੇ ਪੁੱਤਾਂ ਦੇ ਕੋਲ ਧੱਕੇ ਖਾਂਦੀ ਨੂੰ। ਕੀ ਕਹਿੰਦੇ ਸੀ ਪੁੱਤ, ਕੀ ਗੱਲ ਕਹਿੰਦੇ ਸੀ?
ਉਹਨਾਂ ਨੇ ਕੁਛ ਨਹੀਂ ਆਖਿਆ ਮੈਨੂੰ, ਲੈ ਗਈ।
ਨਹੀਂ, ਪੁੱਤਾਂ ਦੇ ਕੋਲ ਕ- ਕੀ ਤੰਗੀ ਪਰੇਸ਼ਾਨੀ ਕੀ ਸੀ ਮਾਤਾ ਤੈਨੂੰ ਉੱਥੇ?
ਕੋਈ ਵੀ ਨਹੀਂ ਵੀਰ ਜੀ, ਤੰਗੀ ਕੋਈ ਨਹੀਂ। ਜਦੋਂ ਕੰਮ ਕਰਦੀ ਉਦੋਂ ਮੈਂ ਚੰਗੀ, ਜਦੋਂ ਮੰਜੀ ਤੇ ਪਾਤਾ ਉਦੋਂ ਮੈਂ ਮਾੜੀ।
ਤਿੰਨੇ ਪੁੱਤ ਮਾਤਾ ਵਿਆਹੇ ਆ ਤੇਰੇ?
ਤਿੰਨੇ ਵਿਆਹੇ।
ਅੱਛਾ, ਤੇ ਉਹਨਾਂ ਦੇ ਬੱਚੇ ਆ, ਉਹ ਉਹਨਾਂ ਨੇ ਨਹੀਂ ਤੈਨੂੰ ਕਦੀ ਕਿਹਾ ਕਿ ਸਾਡੀ ਦਾਦੀ ਆ, ਅਸੀਂ ਇਹਦੀ ਸੰਭਾਲ ਅਸੀਂ ਕਰ ਲਈਏ?
ਮੁੰਡਾ ਜਿਹੜਾ ਵੱਡਾ ਮੁੰਡਾ ਜਿਹੜਾ ਨਾ, ਵੱਡੇ ਮੁੰਡੇ ਦਾ ਪੁਰਤਕਾਲ ਵਾ ਉਹ।
ਜੀ। ਅੱਛਾ, ਮੁੰਡਾ ਮੁੰਡਾ ਉਹਦਾ ਪੁਰਤਗਾਲ ਆ?
ਪੁਰਤਗਾਲ।
ਅੱਛਾ।
ਹਾਂ।
ਤੇ ਮਾਤਾ ਜੀ, ਫਿਰ ਉਹਨਾਂ ਨੇ ਕਾਰਨ, ਮੈਨੂੰ ਕਾਰਨ ਦੱਸ ਵੀ ਕਾ- ਕੀ ਆਂਦੇ ਸੀ, ਕਾਹਤੋਂ ਨੀ ਕੱਢਦੇ?
ਦੱਸ, ਕਾਰਨ ਇਹ ਇਹੋ ਹੀ ਕਿ ਉਹ ਇਹ ਇੱਕ ਆਂਦਾ ਜਿਹਨੇ ਲੱਤ ਵਢਾਈ ਨਾ, ਮਹੀਨਾ ਕੁ ਸਾਂਭ ਕੇ ਤਾਂ ਆਂਦਾ ਮਾਤਾ ਉਹਦੇ ਕੋਲ ਰੋਟੀ ਮੰਗ ਜਾ ਕੇ, ਉਹਨੂੰ ਕਹਿ ਮਹੀਨਾ ਸਾਂਭੇ।
ਹਾਂ, ਦੂਜੇ ਮੁੰਡੇ ਕੋਲੋਂ ਕਹਿੰਦੇ ਜਾ ਕੇ ਰੋਟੀ ਮੰਗ।
ਹਾਂ, ਰੋਟੀ ਮੰਗ।
ਕਿਉਂ? ਉਹਦਾ ਜਦੋਂ ਤੁਸੀਂ ਜੰਮੇ ਸੀ ਮਾਂ, ਉਦੋਂ ਤੁਸੀਂ ਉਹਨਾਂ ਨੂੰ ਕਦੀ ਇਹ ਕਿਹਾ ਸੀ ਕਿ ਅੱਜ ਮੈਂ ਨਿੱਕੇ ਮੁੰਡੇ ਨੂੰ ਦੁੱਧ ਦੇਣਾ ਵਾ ਤੇ ਅੱਜ ਤੈਨੂੰ ਦੁੱਧ ਨਹੀਂ ਦੇਣਾ?
ਨਹੀਂ ਵੀਰ ਜੀ, ਬੜੇ ਧੱਕਿਆਂ ਨਾਲ ਮੈਂ ਪਾਲੇ ਸੀ।
ਹੂੰ।
ਉਹਨਾਂ ਬਦਲੇ ਵਿਚਾਰੇ ਨੇ ਧੱਕੇ ਬਹੁਤ ਖਾਧੇ ਉਹਨਾਂ ਬਦਲੇ।
ਵਾਹਿਗੁਰੂ। ਤੇ ਮਾਤਾ ਜੀ, ਫਿਰ ਅੱਜ ਆ ਤਿੰਨਾਂ ਪੁੱਤਾਂ ਦੇ ਹੋਣ ਦੇ ਬਾਵਜੂਦ, ਜੀਂਦੇ ਜਾਗਦੇ ਹੋਣ ਦੇ ਬਾਵਜੂਦ ਤੁਸੀਂ ਆਸ਼ਰਮ 'ਚ ਰਹਿ ਰਹੇ ਜੀ, ਤੇ ਜਿਹਨੂੰ ਕੋਈ ਤੇ ਮਾਤਾ ਹੁੰਦਾ ਹੋਣਾ।
ਹੁੰਦਾ ਹੁੰਦਾ ਵੀਰ ਜੀ, ਕਿੱਥੇ ਜਾਵਾਂ, ਕਿਹੜੇ ਖੂਹ 'ਚ ਪੈ ਜਾਵਾਂ।
ਮਾਤਾ ਜੀ, ਤੁਹਾਨੂੰ ਆਸ਼ਰਮਾਂ ਦੇ ਵਿੱਚ ਆਏ ਨੂੰ ਕਿੰਨਾ ਚਿਰ ਹੋ ਗਿਆ? ਘਰ ਛੱਡੇ ਨੂੰ ਕਿੰਨਾ ਚਿਰ ਹੋ ਗਿਆ?
ਦੋ ਸਾਲ ਕੁ ਤੇ ਮੈਂ ਆਪਣੀ ਭੈਣ ਕੋਲ ਹੀ ਰਹੀ ਹਾਂ।
ਅੱਛਾ।
ਤੇ ਫਿਰ ਗਾੜੀ ਫਿਰ ਮੇਰੀ ਭੈਣ ਆਂਦੀ ਵੀ ਚੱਲ ਅੱਜ ਤੇਰੇ ਇੱਦਾਂ ਦੇ ਆ, ਕੱਲ੍ਹ ਨੂੰ ਖਰੇ ਮੇਰੇ ਕਿੱਦਾਂ ਦੇ ਨਿਕਲਣੇ ਆ।
ਹਾਂਜੀ।
ਤੇ ਭੈਣ ਚੱਲ ਤੈਨੂੰ ਛੱਡ ਆਉਂਦੇ ਹਾਂ ਉੱਥੇ।
ਪਹਿਲਾਂ ਮਾਤਾ, ਜਦੋਂ ਤੂੰ ਤੇਰੇ ਪੁੱਤ ਜੰਮੇ ਹੋਣਗੇ, ਤੁਸੀਂ ਲੋਹੜੀ ਵੰਡੀ ਹੋਗੀ ਉਹਨਾਂ ਦੀ, ਉਹਨਾਂ ਦੀਆਂ ਖੁਸ਼ੀਆਂ ਕੀਤੀਆਂ ਹੋਣਗੀਆਂ, ਚਾਅ ਕੀਤੇ ਹੋਣਗੇ, ਠੀਕ ਹੈ ਜੀ। ਤੇ ਅੱਜ ਪਰ ਤਿੰਨ ਪੁੱਤ ਤੁਸੀਂ ਪਾਲ ਕੇ ਵੱਡੇ ਕਰ ਲਏ ਆ, ਪਰ ਤਿੰਨਾਂ ਪੁੱਤਾਂ ਨੇ ਇੱਕ ਮਾਂ ਨਹੀਂ ਪਾਲੀ।
ਨਹੀਂ ਵੀਰ ਜੀ, ਵੀਰ ਜੀ ਮੇਰੀ ਸੱਸ ਨਾ ਮੇਰੇ ਨਾਲ, ਇਹ ਮੇਰੇ ਘਰ ਵਾਲੇ ਨਾਲ ਲੜੀ, ਆਂਦੀ ਇੱਕ ਮੁੰਡਾ ਜਠਾਣੀ ਨੂੰ ਦੇ ਦੇ, ਮੈਂ ਮੈਂ ਨਹੀਂ ਕੋਈ ਬੜਾ।
ਹੂੰ। ਹੂੰ।
ਉਹ ਘਰ ਵਾਲਾ ਮੇਰਾ ਬੜਾ ਲੜਿਆ, ਆਂਦਾ ਸਾਡੇ ਜ਼ਿਆਦੇ ਆ, ਤਿੰਨ ਮੁੰਡੇ ਜ਼ਿਆਦੇ ਆ।
ਹਾਂਜੀ।
ਤੇ ਜਦੋਂ ਉਹਦਾ ਵਿਚਾਰਾ ਮਨ ਲੱਗਾ ਨਾ, ਆਂਦਾ ਤੂੰ ਟੈਨਸ਼ਨ ਨਾ ਲਵੀਂ, ਤੈਨੂੰ ਸਾਂਭਣਾ ਨਹੀਂ ਇਹਨਾਂ ਕਿਸੇ ਨੇ ਵੀ ਸਾਂਭਣਾ ਨਹੀਂ ਤੈਨੂੰ, ਮੈਨੂੰ ਨਹੀਂ ਸਾਂਭਿਆ ਤੇ ਤੈਨੂੰ ਕਿੱਥੇ ਸਾਂਭਣਾ ਸਾਂਭਣਾ।
ਵਾਹਿਗੁਰੂ। ਤੈਨੂੰ ਕਿੱਥੋਂ ਸਾਂਭਣਗੇ ਮਾਤਾ? ਅੱਜ ਇੱਕ ਧੀ ਹੁੰਦੀ ਅੱਜ ਹਨਾ, ਤੇ ਮੈਨੂੰ ਨਹੀਂ ਲੱਗਦਾ ਤੂੰ ਅੱਜ ਮਾਤਾ ਆਸ਼ਰਮਾਂ ਦੇ ਵਿੱਚ ਰੁਲਣਾ ਸੀ।
ਕੀ ਕਰਾਂ ਰੱਬਾ।
ਪਰ ਮਾਂ, ਲੋਕੀ ਵੀ ਨਾ ਧੀਆਂ ਨੂੰ ਸਮਝਦੇ ਨਹੀਂ ਕੁਛ, ਧੀਆਂ ਨੂੰ ਜੰਮਦਿਆਂ ਨੂੰ ਕੁੱਖਾਂ 'ਚ ਕਤਲ ਕਰਾ ਦਿੰਦੇ ਆ ਜਾਂ ਜੰਮਦਿਆਂ ਦਾ ਗਲਾ ਘੁੱਟ ਲੈਂਦੇ ਆ ਵੀ ਸਾਨੂੰ ਪੁੱਤ ਚਾਹੀਦਾ ਵਾ। ਪਰ ਅੱਜ ਤੈਨੂੰ ਪਤਾ ਲੱਗ ਗਿਆ ਨਾ ਵੀ ਇੱਕ ਮੇਰੀ ਧੀ ਹੁੰਦੀ ਤੇ ਮੈਂ ਅੱਜ ਆਸ਼ਰਮਾਂ 'ਚ ਨਾ ਹੁੰਦੀ।
ਹਾਂ ਵੀਰ ਜੀ, ਏਦਾਂ ਹੀ ਆ।
ਤੇ ਮਾਤਾ, ਮੁੰਡੇ ਤੇਰੇ ਦਾ ਨਾਂ ਕੀ ਹੈ? ਦੱਸੀ ਮਾੜਾ ਜਿਹਾ ਮੈਨੂੰ, ਕੀ ਕੀ ਨਾਂ ਉਹਨਾਂ ਦਾ?
ਇੱਕ ਨਾ ਦਰਸ਼ਨ ਆ, ਮੇਜਰ ਵਾ ਤੇ ਲਾਡੀ ਆ।
ਅੱਛਾ। ਅੱਛਾ, ਤੇ ਉਹਨਾਂ ਨੇ ਮੈਨੂੰ ਕਿਤੇ ਪਤਾ ਲੱਗਾ ਸੀ ਵੀ ਕੋਈ ਉਹਨਾਂ ਦਾ ਉਹਨਾਂ ਚੋਂ ਗ੍ਰੰਥੀ ਸਿੰਘ ਵੀ ਹੈਗਾ।
ਹੈਗਾ, ਲਾਡੀ ਆ।
ਅੱਛਾ, ਲਾਡੀ ਗ੍ਰੰਥੀ ਸਿੰਘ ਵਾ।
ਹਾਂ।
ਆ ਗੁਰੂ ਘਰ ਡਿਊਟੀ ਕਰਦਾ ਵਾ ਕਿ ਜਾਂ ਇਦਾਂ ਪਾਠ ਕਰਦਾ ਜਾ ਕੇ?
ਪਾਠ ਕਰਦਾ ਸ਼ਾਮਾਂ ਨੂੰ, ਸਵੇਰ ਨੂੰ।
ਕਿੱਥੇ, ਗੁਰੂ ਘਰ ਜਾ ਕੇ?
ਗੁਰਦੁਆਰੇ ਲਾਗੇ ਹੀ ਆ।
ਅ- ਉੱਥੋਂ ਦਾ ਗ੍ਰੰਥੀ ਸਿੰਘ ਆ?
ਹਾਂ, ਘਰ ਦੇ ਨਾਲ ਹੀ ਆ।
ਤੇ ਮਾਤਾ, ਜਿਹੜੇ ਬੰਦੇ ਦੀ ਮਾਂ ਆਸ਼ਰਮਾਂ 'ਚ ਧੱਕੇ ਖਾ ਰਹੀ ਆ, ਉਹ ਕਿਸੇ ਨੂੰ ਕੀ ਪਾਠ ਸੁਣਾ ਕੇ ਕੀ ਨਸੀਹਤ ਦਿੰਦਾ, ਉਹ ਕੀ ਉਹਨੂੰ ਆ, ਸਿੱਧੇ ਰਾਹ ਪਾਉਂਦਾ ਹੋਊਗਾ?
ਉਹਨੂੰ ਕੋਈ ਸਿੱਧੇ ਰਾਹ ਨਹੀਂ ਪਾਉਣ ਵਾਲਾ ਹੈਗਾ।
ਵਾਹਿਗੁਰੂ।
ਟੱਕਰਿਆ ਨਹੀਂ ਕੋਈ ਉਹਨੂੰ।
ਹਾਂ।
ਟੱਕਰਿਆ ਨਹੀਂ ਉਹਨੂੰ।
ਸੰਗ ਜੀ, ਇਹ ਮਾਤਾ ਮੇਰੇ ਕੋਲ ਪਿਛਲੇ ਇੱਕ ਡੇਢ ਮਹੀਨੇ ਕੋਲ ਮੇਰੇ ਇੱਕ ਡੇਢ ਮਹੀਨੇ ਤੋਂ ਮੇਰੇ ਕੋਲ ਵਾ। ਮੈਂ ਦੋ ਤਿੰਨ ਵਾਰ ਅ, ਕਿਸੇ ਸੱਜਣ ਦੇ ਥਰੂ ਇਹਦੇ ਪਰਿਵਾਰ ਨੂੰ ਪਿੰਡ 'ਚ ਸੁਨੇਹਾ ਭੇਜਿਆ ਸੀਗਾ ਕਿ ਤੁਹਾਡੀ ਮਾਤਾ ਨੂੰ ਤੁਸੀਂ ਆਣ ਕੇ ਲੈ ਜਾਓ, ਪਰ ਆ ਕੇ ਲੈ ਕੇ ਤੇ ਕੀ ਜਾਣਾ, ਅ- ਇੱਕ ਫੋਨ ਤੱਕ ਨਹੀਂ ਉਹਨਾਂ ਨੇ ਕੀਤਾ। ਤੇ ਵਿਚਾਰੀ ਇਹ ਮਾਤਾ ਬਹੁਤ ਹੁਣ ਮੇਰੇ ਕੋਲ ਢਿੱਲੀ ਆ, ਕੱਲ੍ਹ ਪਰਸੋਂ ਦੀ ਢਿੱਲੀ ਆ ਮੇਰੇ ਕੋਲ। ਤੇ ਹੁਣ ਮੈਂ ਅੱਜ ਮਾਤਾ ਦੀ ਵੀਡੀਓ ਅੱਜ ਬਣਾ ਰਿਹਾ ਵਾਂ, ਤੇ ਅੱਜ ਹੁਣ ਇਹ ਲਾਹਨਤ ਜ਼ਰੂਰ ਪਾਇਓ ਇਹ ਵੀਡੀਓ ਨੂੰ ਇਸ ਮਾਤਾ ਦੇ ਪਿੰਡ 'ਚ ਤੇ ਮਾਤਾ ਦੇ ਮੁੰਡਿਆਂ ਤੱਕ ਜ਼ਰੂਰ ਪਹੁੰਚਾਇਓ। ਪਿੰਡ ਭੋਮਾ ਬੋਝਾ ਵਾ, ਇਹ ਮਹਿਤੇ ਲਾਗੇ ਅੰਮ੍ਰਿਤਸਰ ਜ਼ਿਲ੍ਹਾ ਵਾ। ਤੇ ਮਾਤਾ, ਅੱਜ ਅ, ਜਦੋਂ ਤੂੰ ਆਪਣੇ ਪੋਤਰਿਆਂ ਨੂੰ ਵੇਹਨੀ ਆ, ਬੱਚਿਆਂ ਨੂੰ ਵੇਹਨੀ, ਨਿੱਕੇ ਨਿੱਕੇ ਬੱਚਿਆਂ ਨੂੰ ਤੂੰ ਵੇਹਨੀ ਆ, ਤੇ ਆਪਣੇ ਪੋਤਰਿਆਂ ਦੀ ਯਾਦ ਤੇ ਆਉਂਦੀ ਹੋਊਗੀ?
ਆਉਂਦੀ ਆ ਵੀਰ ਜੀ।
ਹੈਂ?
ਆਉਂਦੀ। ਇੱਥੇ ਮੇਰੀ ਪੋਤੀ ਆ ਬਾਗੜੀ, ਮੈਂ ਆਨੀ ਕਿ ਉਹਦੇ ਨਾਲ ਮੈਂ ਮੇਰੀ ਗੱਲ ਕਰਾ ਦਿਓ।
ਮਾਤਾ, ਉਹਦਾ ਨੰਬਰ ਨਹੀਂ ਨਾ ਹੈਗਾ ਸਾਡੇ ਕੋਲ, ਕਿੱਦਾਂ ਗੱਲ ਕਰਾ ਦਈਏ? ਬਾਗੜੀ ਪਿੰਡ ਕਿੱਥੇ ਗਏ ਪੈਂਦਾ?
ਆ ਅਚਲ ਉਹਦੇ ਲਾਗੇ, ਸ਼ੇਖ ਫਤਿਹ ਲਾਗੇ।
ਸ਼ੇਖ ਫਤਿਹ ਲਾਗੇ। ਕੋਈ ਗੱਲ ਨਹੀਂ ਮਾਤਾ, ਮੈਂ ਹੁਣ ਉਹਨਾਂ ਨੂੰ ਡੀਕਣਾ ਵਾ ਇੱਕ ਅੱਧਾ ਦਿਨ, ਜੇ ਸਾਡੇ ਕੋਲ ਆ ਗਏ ਨਾ ਤੈਨੂੰ ਲੈਣ ਤੇ ਚੰਗਾ ਉਹਦੇ ਵਾਸਤੇ, ਭਲੀ ਉਹਨਾਂ ਵਾਸਤੇ। ਜੇ ਨਾ ਲੈਣ ਆਏ ਤੇ ਫਿਰ ਮੈਂ ਪਿੰਡ ਲੈ ਕੇ ਜਾਊਂ ਉਹਨਾਂ ਦੇ। ਚੱਲਣਾ ਪਿੰਡ ਮੇਰੇ ਨਾਲ?
ਜਾਵਾਂਗੀ ਬਾਬਾ ਜੀ।
ਮੈਂ ਸਿੱਧਾ ਮੁੰਡਿਆਂ ਕੋਲ ਲੈ ਜਾਣੇ ਤੇਰੇ ਕੋਲ।
ਠੀਕ ਆ।
ਹਾਂਜੀ ਸੰਗ ਜੀ, ਇਹ ਮਾਤਾ ਦੀ ਵਿਚਾਰੀ ਦੀ ਲੱਤ ਵੱਢੀ ਆ, ਤੁਰਿਆ ਵਿਚਾਰੀ ਕੋਲ ਜਾਂਦਾ ਨਹੀਂ ਆ ਤੇ ਵਿਚਾਰੀ ਇਦਾਂ ਰੇਂਗ ਰੇਂਗ ਕੇ ਤੁਰਦੀ ਆ। ਤੇ ਮਾਤਾ ਜੀ, ਲੱਤ ਕਿਉਂ ਵੱਢੀ ਗਈ ਸੀ? ਕੀ ਗੱਲ ਹੋਈ ਇੱਥੇ?
ਬ- ਮੈਨੂੰ ਪਤਾ ਨਹੀਂ ਵੀਰ ਜੀ ਕਿੱਦਾਂ ਇਹਨਾਂ ਨੇ ਖੜਿਆ ਮੈਨੂੰ ਜਲੰਧਰ।
ਨਹੀਂ, ਕੀ ਹੋਇਆ ਕੀ ਸੀ ਇੱਥੇ?
ਇਹ ਕੱਖ ਲੱਗਾ ਸੀ।
ਅੱਛਾ, ਕੱਖ ਲੱਗਾ ਸੀ।
ਗੂਠੇ ਤੇ ਕੱਖ ਲੱਗਾ ਸੀ।
ਅੱਛਾ।
ਇਹ ਅੱਧਾ ਵੱਢਿਆ ਤੇ ਅੱਧਾ, ਦੋ ਵਾਰ ਆਪਰੇਸ਼ਨ ਕਰਾਇਆ ਮੇਰਾ।
ਓਕੇ।
ਦੋ ਵਾਰਾਂ, ਪਤਾ ਨਹੀਂ ਕੀ ਕਾਰਨ ਕਿਉਂ ਦੋ ਵਾਰਾਂ ਕਰਾਇਆ।
ਅੱਛਾ, ਤੇ ਬਾਅਦ ਚ ਉਹਨਾਂ ਲੱਤ, ਡਾਕਟਰਾਂ ਨੇ ਲੱਤ ਵੱਢ ਦਿੱਤੀ। ਇਹ ਕਿੰਨਾ ਕੁ ਚਿਰ ਹੋਇਆ ਲੱਤ ਵੱਢੀ ਨੂੰ?
ਦੋ ਕੁ ਸਾਲ ਹੀ ਹੋਏ ਅਜੇ।
ਅੱਛਾ, ਇਹ ਲੱਤ ਵੱਢੀ ਹਜੇ ਦੋ ਕੁ ਸਾਲ ਹੀ ਹੋਏ ਤੇ ਦੋ ਸਾਲ ਹੀ ਤੇ ਮਾਤਾ ਤੈਨੂੰ ਆਸ਼ਰਮਾਂ ਚ ਆਈ ਨੂੰ ਹੋਇਆ।
ਹਾਂ, ਉਦੋਂ ਛੇਤੀ ਕੱਢਤਾ ਉਹਨਾਂ ਨੇ।
ਅੱਛਾ, ਇਸੇ ਕਰਕੇ ਕੱਢ ਦਿੱਤਾ। ਤੇ ਨੌਵਾਂ ਕੀ ਆਂਦੀਆਂ ਸੀਗੀਆਂ? ਮੈਂ ਨੌਵਾਂ ਬਾਰੇ ਤੁਸ- ਤੁਹਾਡੇ ਤੋਂ ਇੱਕ ਦਿਨ ਸੁਣ ਰਿਹਾ ਸੀਗਾ।
ਨੂੰਹਾਂ ਨੇ ਬੱਕੀ ਕਰਨਾ, ਨੂੰਹਾਂ ਦੇ ਉਹ ਆਂਦੀ ਹੱਥ ਰੋਟੀ ਨਹੀਂ ਪਕਾਉਣੀ। ਉਹ ਇੱਕ ਜਿਹੜੀ ਛੋਟੀ ਲਾਡੀ ਦੀ ਘਰ ਦੀ, ਉਹ ਆਂਦੀ ਜੇ ਮਾਂ ਨੂੰ ਰੱਖਣਾ ਤਾਂ ਮੈਂ ਨਹੀਂ ਰਹਿਣਾ।
ਹਾਂਜੀ। ਅੱਛਾ, ਲਾਡੀ ਵੀਰ ਜਿਹੜਾ ਗ੍ਰੰਥੀ ਸਿੰਘ ਆ, ਉਹਦੀ ਵਾਈਫ ਇਹ ਕਹਿ ਰਹੀ ਆ ਕਿ ਜੇਕਰ ਤੂੰ ਆਪਣੀ ਮਾਂ ਨੂੰ ਰੱਖਣਾ ਵਾ ਤੇ ਮੈਂ ਘਰੇ ਮੈਂ ਨਹੀਂ ਰਹਿਣਾ।
ਆਹੋ, ਮੈਂ ਨਹੀਂ ਰਹਿਣਾ।
ਤੇ ਮਾਤਾ ਫਿਰ ਇਹਦੇ ਤੋਂ ਵੱਡੀ ਸ਼ਰਮ ਵਾਲੀ ਕਿਹੜੀ ਗੱਲ ਆ? ਠੀਕ ਹੈ ਜੀ। ਆਪਣੀਆਂ ਸਰਦਾਰੀਆਂ ਸੰਗਤ ਜੀ, ਆਪਣੀਆਂ ਦਸਤਾਰਾਂ ਜਾਂ ਆਪਣੇ ਮਤਲਬ ਕਿ ਜਿਹੜਾ ਆਪਣਾ ਗ੍ਰੰਥੀ ਸ- ਪੁਣਾ ਵਾ, ਕਿਉਂਕਿ ਮੈਂ ਗ੍ਰੰਥੀ ਸਾਹਿਬ ਦੇ ਜਿਹੜੇ ਗੁਰੂ ਦੇ ਵਜ਼ੀਰ ਬਹੁਤ ਬੜੀ ਇਹਨਾਂ ਦੀ ਇੱਜ਼ਤ ਕਰਦਾ ਵਾਂ, ਗੁਰੂ ਦੇ ਵਜ਼ੀਰ ਆ, ਪਰ ਉਹ ਗ੍ਰੰਥੀ ਸਿੰਘ ਨਹੀਂ ਆ, ਉਹਨੇ ਤੇ ਕਿ ਬਿਜ਼ਨਸ ਬਣਾਇਆ ਵਾ। ਤੇ ਮਾਤਾ ਕੋਈ ਗੱਲ ਨਹੀਂ, ਮੈਂ ਨੰਬਰ ਲਿਆ ਵਾ ਲਾਡੀ ਦਾ ਤੇ ਮੈਂ ਕਰਦਾ ਗੱਲ ਉਹਦੇ ਨਾਲ।
ਹੁਣੇ ਕਰੋ ਮੇਰੇ ਲਈ।
ਰੋਣਾ ਤੂੰ ਰੋਣਾ, ਮੈਂ ਹੁਣੇ ਕਰਦਾ, ਮੈਂ ਨੰਬਰ ਲਿਆ ਵਾ ਲਾਡੀ ਦਾ। ਠੀਕ ਹੈ ਜੀ।
ਉਹ ਉਹ ਜਗਰੂਪ ਨੂੰ ਵੀ ਕਰੋ ਗੱਲ, ਜਗਰੂਪ।
ਜਗਰੂਪ ਨਾਲ ਮਾਤਾ ਕੀ ਗੱਲ ਕਰਨੀ ਦੱਸ ਮੇਰੀ ਮਾਂ? ਜਗਰੂਪ ਨੇ ਤੇ ਤੈਨੂੰ ਸਾਂਭਿਆ, ਠੀਕ ਹੈ ਜੀ, ਉਹਨੇ ਕੀ ਮਾੜਾ ਕੀਤਾ ਤੇਰਾ?
ਨਹੀਂ ਨਹੀਂ, ਮਾੜਾ ਤੇ ਨਹੀਂ, ਉੱਦਾਂ ਹੀ ਮੈਂ ਉਹਦੇ ਨਾਲ ਹੀ ਗੱਲ ਕਰਨੀ ਸੀ।
ਹੂੰ। ਆਵੇ ਲਾਡੀ ਦਾ ਨੰਬਰ ਲਾਉਣਾ ਮੈਂ।
ਹਾਂ, ਲਾਓ।
ਤਿੰਨ ਚਾਰ ਫੋਨ ਲਾ ਲਏ ਆ, ਫੋਨ ਨਹੀਂ ਚੁੱਕਣ ਡਿਆ।
ਕੰਮ ਕੁੰਮ ਤੇ ਨਾ ਗਿਆ ਹੋਵੇ।
ਹੈਂ, ਛੇ ਵਜੇ, ਸਵਾ ਛੇ ਹੋਏ ਆ।
ਹੈਲੋ।
ਹੈਲੋ,
ਹਾਂਜੀ ਹਾਂਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਕਿੱਥੋਂ ਬੋਲਦੇ?
ਤੁਸੀਂ ਕਿੱਥੇ ਲਾਇਆ ਜੀ?
ਆ, ਮੈਂ ਵੀਰ ਜੀ ਭੂਮੇ ਪਿੰਡ ਲਾਇਆ ਸੀਗਾ।
ਹਾਂਜੀ, ਭੋਮੇ ਤੋਂ ਬੋਲਣ ਡਿਆ।
ਅੱਛਾ, ਕੀ ਨਾਂ ਕੀ ਵੀਰ ਜੀ ਤੁਹਾਡਾ?
ਮੈਂ ਸਤਨਾਮ ਸਿੰਘ।
ਸਤਨਾਮ ਸਿੰਘ ਲਾਡੀ ਵੀਰ, ਹਨਾ ਜੀ?
ਹਾਂਜੀ ਹਾਂਜੀ।
ਤੇ ਮਾਤਾ ਜੀ, ਅ, ਤੁਹਾਡੀ ਮਾਤਾ ਕਿੱਥੇ ਆ ਵੀਰ?
ਹਾਂਜੀ।
ਤੁਹਾਡੀ ਮੰਮੀ ਕਿੱਥੇ ਆ?
ਉਹ ਇਸ ਟਾਈਮ ਤੇ ਨਹੀਂ ਪਤਾ ਮੈਨੂੰ।
ਨਹੀਂ, ਤੇਰੀ ਮਾਂ ਵਾ ਭਰਾ ਸਕੀ ਤੇਰੀ ਮਾਂ, ਤੈਨੂੰ ਪਤਾ ਹੀ ਨਹੀਂ ਕਿੱਥੇ ਆ?
ਨਹੀਂ ਜੀ, ਸਾਨੂੰ ਨਹੀਂ ਪਤਾ।
ਯਾਰ ਹੱਦ ਹੋ ਗਈ ਤੁਹਾਡੀ ਯਾਰ ਬੰਦਿਆਂ ਦੀ। ਕੀ ਕੰਮ ਕੀ ਕਰਦਾ ਮੇਰਾ ਭਰਾ ਤੂੰ?
ਮੇਰੀ ਗੱਲ ਕਰਾ।
ਹਾਂਜੀ।
ਕੰਮ ਕੀ ਕਰਦਾ ਤੂੰ?
ਦਾ ਕੰਮ ਕਰਦਾ ਜੀ।
ਹੈਲੋ,
ਬੱਤੀ ਦਾ ਕੰਮ ਕਰਦਾ ਜੀ।
ਕਾਹਦਾ? ਗ੍ਰੰਥੀ ਦਾ?
ਹੈਲੋ।
ਗ੍ਰੰਥੀ ਸਿੰਘ ਦਾ?
ਤੁਸੀਂ
ਹੈਲੋ,
ਮੈਂ ਤੁਸੀਂ ਕਿੱਥੋਂ ਬੋਲਣ ਦੇ?
ਮੈਂ ਵੀ ਜੀ, ਮੈਂ ਤੁਹਾਨੂੰ ਦੱਸ ਦੂੰ ਮੈਂ ਕਿੱਥੋਂ ਬੋਲਦਾ ਵਾਂ। ਇਹ ਗ੍ਰੰਥੀ ਸਿੰਘ ਦਾ ਕੰਮ ਕਰਦੇ, ਗ੍ਰੰਥੀ ਸਿੰਘ ਦੀ ਸੇਵਾ ਕਰਦੇ ਤੁਸੀਂ?
ਨਹੀਂ ਨਹੀਂ ਨਹੀਂ।
ਕਾਹਦੀ ਸੇਵਾ ਕਰਦੇ ਜੀ?
ਅਸੀਂ ਬੱਤੀ ਦਾ ਕੰਮ ਕਰਦੇ ਹਾਂ।
ਬੱਤੀ ਦਾ, ਬਿਜਲੀ ਦਾ।
ਹਾਂਜੀ ਹਾਂਜੀ।
ਪਰ ਨਾਲ ਦੀ ਨਾਲ ਵੀ ਤੂੰ ਗ੍ਰੰਥੀ ਸਿੰਘ ਦੀ ਵੀ ਸੇਵਾ ਕਰਦਾ ਈ, ਮੈਂ ਤੈਨੂੰ ਦੱਸ ਦਿੰਦਾ।
ਹਾਂਜੀ।
ਨਾਲ ਦੀ ਨਾਲ ਤੂੰ ਗ੍ਰੰਥੀ ਸਿੰਘ ਦੀ ਵੀ ਡਿਊਟੀ ਕਰਦਾ ਈ।
ਨਹੀਂ, ਮੈਂ ਨਹੀਂ ਕਰਦਾ।
ਕੌਣ ਕਰਦਾ?
ਜਿਹੜਾ ਤੁਹਾਨੂੰ ਮੈਂ ਦੱਸਿਆ ਮੈਂ ਕਰਦਾ।
ਬਈ ਨਹੀਂ ਕਰਦਾ ਤੇ ਤੂੰ ਦੱਸ ਦੱਸ।
ਨਹੀਂ, ਮੈਂ ਕਰਦਾ ਤੇ ਮੈਂ ਕਹਿੰਦਾ ਕਰਦਾ।
ਗੁਰਾ ਹੱਸੀ, ਗੁਰਾ ਹੱਸਣ ਵਾਲੀ ਕਾਹਦੀ ਕੰਮ? ਗੁਰਾ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ। ਤੂੰ ਅੱਗੋਂ ਹੱਸਣ ਡਿਆ ਵਾ।
ਨਹੀਂ,
ਮਾਂ ਤੇਰੀ ਗੁਰਾ ਤੇਰੀ ਦੋ ਸਾਲ ਹੋ ਗਏ ਤੁਸੀਂ ਘਰੋਂ ਕੱਢੀ ਆ ਤੇ ਤੂੰ ਅੱਗੋਂ ਹੱਸਣ ਡਿਆ ਵਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ,
ਫੋਨ ਫੋਨ ਤੇ ਗਰਮ ਹੁੰਦੇ ਨੀ ਲੋੜ ਹੈ ਕਿਤੇ ਨਾ ਤੁਸੀਂ ਮੂੰਹ।
ਰੂ ਮੂੰਹ ਰੂਪ ਯਾਰ ਭਾਵੇਂ ਕਾਹਦਾ ਯਾਰ, ਅਸੀਂ ਅਨਾਥ ਆਸ਼ਰਮ ਤੋਂ ਬੋਲਦੇ ਹਾਂ, ਤਰਨ ਤਾਰਨ ਤੋਂ।
ਠੀਕ ਹੈ ਜੀ।
ਆਹੋ, ਤੇ ਮੇਰੀ ਗੱਲ ਸੁਣੋ ਇਹਦੇ ਵਿੱਚ
ਦੋ ਸਾਲ ਹੋ ਗਏ, ਮੇਰੀ ਗੱਲ ਕਿਹੜੀ ਯਾਰ, ਤੇਰੀ ਗੱਲ ਸੁਣ, ਦੋ ਸਾਲ ਹੋ ਗਏ ਤੇਰੀ ਮਾਂ ਘਰੇ ਨਹੀਂ ਆ, ਇੱਕ ਲੱਤ ਤੋਂ ਵਿਚਾਰੀ ਊਂ ਬੱਜਾ ਰਿੱਤ ਵਾ, ਠੀਕ ਆ। ਦੋ ਸਾਲ ਹੋ ਗਏ ਤੁਸੀਂ ਘਰੋਂ ਕੱਢੀ ਨੂੰ।
ਮੈਂ ਨਾ ਮੇਰੀ ਗੱਲ ਸੁਣ, ਮੈਂ ਨਾ ਹੁਣ ਥੋੜਾ ਬਿਜੀ ਆ, ਤੁਸੀਂ ਏਦਾਂ ਕਰੋ ਮਿਲ ਕੇ ਮੈਂ ਤੋਂ ਬਿਨਾਂ ਤੁਹਾਡੇ ਨਾਲ ਗੱਲ ਨਹੀਂ ਹੋ ਸਕਦੀ, ਪਤਾ।
ਯਾਰ ਮੇਰੇ ਕਾਹਦਾ ਬਿਜੀ ਆ ਯਾਰ? ਮੇਰੀ ਗੱਲ ਸੁਣ ਭਰਾ, ਮੇਰੇ ਗੱਲ ਸੁਣ, ਆਪਣੇ ਮਾਂ ਪਿਓ ਤੋਂ ਕਿਹੜੀ ਚੀਜ਼ ਆ ਜ਼ਿਆਦਾ ਜ਼ਰੂਰੀ ਆ ਜਿਹੜੀ? ਠੀਕ ਆ। ਗੁਰਾ ਹਾਰ ਹੋ ਗਏ ਗੁਰਾ ਤੁਹਾਡੇ ਲੋਕਾਂ ਦਾ ਕਰਕੇ, ਗੁਰਾ ਸਾਰਾ ਸਮਾਜ ਬਦਨਾਮ ਹੋਇਆ ਪਿਆ ਵਾ। ਤੁਸੀਂ ਤਿੰਨ ਭਰਾ ਜੇ ਹੱਟੇ ਕੱਟੇ ਤਿੰਨ ਭਰਾ ਜੇ ਤੁਸੀਂ।
ਸਾਡਾ ਕਰਕੇ ਪਤਾ ਕੀ, ਲੋਕੀ ਚੰਦ ਚੰਦ ਕਮੈਂਟਾਂ ਦੇ ਕਰਕੇ ਵੀਡੀਓ ਬਣਾ ਕੇ ਨਾ ਪਾ ਦਿੰਦੇ ਆ, ਇਹ ਨੀ ਪੁੱਛਦੇ ਵੀ ਆ ਕੇ ਵੀ ਗੱਲ ਕਲੀਅਰ ਕੀ ਆ ਵਿੱਚੋਂ ਕਿਹਦੀ ਗਲਤੀ ਆ, ਕੀ ਹਿਸਾਬ ਕਿਤਾਬ ਆ, ਵੀਡੀਓ ਪਾਈ ਜਾਂਦੇ ਆ।
ਯਾਰ ਕੀ ਕਲੀਅਰ? ਭਾਵੇਂ ਮੰਨ ਕੇ ਚੱਲ, ਮੇਰੀ ਗੱਲ ਸੁਣ, ਚੰਦ ਕਮੈਂਟਾਂ ਦਾ ਕਰਕੇ ਤੁਹਾਡੇ ਵਰਗੇ ਨਾ, ਤੁਹਾਡੇ ਵਰਗੇ ਲੋਕਾਂ ਨੂੰ ਉਦਾਂ ਫਿਰ ਨਸੀਹਤ ਵੀ ਨਹੀਂ ਨਾ ਹੁੰਦੀ। ਠੀਕ ਹੈ ਜੀ। ਮੇਰੀ ਗੱਲ ਸੁਣ ਭਰਾ ਮੇਰੇ,
ਨਹੀਂ ਤਾਂ ਸਾਨੂੰ ਕਾਹਦੀ ਨਸੀਹਤ ਆ, ਇੱਥੇ ਪਿੰਡ ਜਾ ਕੇ ਜਿਹਨੂੰ ਮਰਜ਼ੀ ਪੁੱਛ, ਸਰਪੰਚ ਨੂੰ ਮਰਜ਼ੀ ਪੁੱਛ ਲਓ ਵੀ ਗਲਤੀ ਕਿਹਦੀ, ਕੌਣ ਗਲਤ ਵਾ ਇਹਦੇ ਵਿੱਚ।
ਪਿੰਡ 'ਚ ਨਹੀਂ ਆਉਣਾ, ਲੋੜ ਤੁਹਾਨੂੰ ਆ। ਮੇਰੀ ਗੱਲ ਸੁਣ ਮੇਰੇ ਭਰਾ, ਆਣ ਕੇ ਮਾਤਾ ਆਪਦੀ ਨੂੰ ਲੈ ਕੇ ਜਾਓ ਇੱਥੋਂ, ਨਹੀਂ ਤੇ ਮੈਂ ਪਿੰਡ 'ਚ ਲੈ ਕੇ ਤੇ ਫਿਰ ਮੈਂ ਜਲੂਸ ਕੱਢਿਆ ਤੇ ਫਿਰ ਮੈਨੂੰ ਨਾ ਕਿਉਂ।
ਜੀ ਸਦਕੇ ਆਓ ਭਾਈ, ਜੀ ਸਦਕੇ ਆਓ, welcome ਤੁਹਾਡਾ।
ਜੀ ਸਦਕੇ ਯਾਰ, ਤੁਹਾਨੂੰ ਕੋਈ ਪਤਾ ਨਹੀਂ ਸਾਡੀ ਮਾਂ, ਤੈਨੂੰ ਤੇ ਵੀ ਨਹੀਂ ਪਤਾ ਮੇਰੀ ਮਾਂ ਹੈ ਕਿੱਥੇ ਆ ਗੁਰਾ। ਨਾ ਕਦੀ ਤੁਸੀਂ ਕਦੀ ਮਗਰ ਫੋਨ ਕੀਤਾ, ਨਾ ਕਦੀ ਤੁਸੀਂ ਮਗਰ ਪਹੁੰਚੇ ਕਦੀ।
ਆਈ
ਮੇਰੀ ਗੱਲ
ਹਲਾ ਗੁਰਾ ਹਾ ਗੁਰਾ, ਉਹ ਵਿਚਾਰੀ ਰੋਣ ਡਈ, ਵਿਚਾਰੀ ਮਰਨ ਡਈ ਆ। ਤੁਹਾਨੂੰ ਤਿੰਨਾਂ ਨੂੰ ਜੰਮ ਕੇ ਉਹਨੇ ਵੱਡੇ ਕੀਤਾ ਵਾ, ਤੁਹਾਡੇ ਕੋਲ ਤਿੰਨਾਂ ਜਣਿਆਂ ਕੋਲ ਇੱਕ ਮਾਂ ਨਹੀਂ ਸਾਂਭੀ ਜਾਣ ਡਈ।
ਸੌਰੀ, ਮੈਂ ਫੋਨ ਲੱਗਾ ਕਿਤੇ, ਮੈਂ ਕੰਮ ਕਰਨ ਡਿਆ, ਮੈਂ ਬਿਜੀ ਰਿਹਾ, ਮੈਂ ਬਾਅਦ ਦੇਖ।
ਨਹੀਂ ਕੰਮ ਕਿਹੜਾ ਜ਼ਰੂਰੀ ਤੈਨੂੰ? ਕੰਮ ਜ਼ਿਆਦਾ ਜ਼ਰੂਰੀ ਹੈ। ਗੱਲ ਕਰ ਮੇਰੇ ਨਾਲ ਹੁਣ।
ਹੁਣ ਮੇਰੇ ਕੋਲ ਇਸ ਟਾਈਮ ਨਹੀਂ ਹੈਗਾ।
ਕਿਆ ਕਿਉਂ ਨਹੀਂ ਟਾਈਮ ਹੈਗਾ ਤੈਨੂੰ? ਮਾਂ ਤੋਂ ਜ਼ਿਆਦਾ ਜ਼ਰੂਰੀ ਕੀ ਚੀਜ਼ ਆ ਤੈਨੂੰ?
ਮੇਰੇ ਕੋਲ
ਤੇਰੇ ਮੁੰਡਾ ਤੇਰਾ ਕੋਈ, ਤੇਰੇ ਮੁੰਡੇ ਨੂੰ ਕੋਈ ਗੱਲ ਹੋਈ ਹੁੰਦੀ, ਤੇਰੀ ਘਰ ਦੀ ਨੂੰ ਕੋਈ ਗੱਲ ਹੁੰਦੀ, ਫੇਰ ਟਾਈਮ ਹੈਗਾ ਸੀ ਤੇਰੇ ਕੋਲ?
ਨਹੀਂ, ਮੇਰੇ ਮੇਰੀ ਗੱਲ, ਫੋਨ ਦੇ ਉੱਤੇ ਸਾਰਾ ਕੁਝ ਕਲੀਅਰ ਨਹੀਂ ਹੁੰਦਾ ਹੁੰਦਾ ਫੋਨ ਦੇ ਉੱਤੇ ਬਹੁਤ ਸਾਰੀ ਮਿਸਟੇਕ ਹੋ ਜਾਂਦੀ ਹੁੰਦੀ ਹੈ।
ਬਈ ਮੇਰੇ ਮੇਰੇ ਗੱਲ ਸੁਣ, ਮੇਰਾ ਫਿਰ ਜੇ ਨਹੀਂ ਨਾ ਫੋਨ ਤੇ ਕਲੀਅਰ ਹੁੰਦਾ, ਸਾਡਾ ਐਡਰੈਸ ਸੀ ਪਿੰਡ marhana, ਜ਼ਿਲ੍ਹਾ ਤਰਨਤਾਰਨ, ਹਰੀਕੇ
ਚੰਗਾ ਸੋ
ਮੇਰੇ ਕੋਲ ਮੇਰੇ ਕੋਲ ਭਾਜੀ ਇੰਨੀ ਗੁੰਜਾਇਸ਼ ਹੈ ਨਹੀਂ, ਮੈਂ ਕਿੱਥੇ ਆਵਾਂ?
ਪੱਤਨ ਦੇ ਕੋਲ।
ਮੈਂ ਤਾਂ ਆਪ ਦਿਹਾੜੀਦਾਰ ਬੰਦਾ, ਮੇਰੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ। ਦੋ ਹਜ਼ਾਰ ਰੁਪਇਆ ਗੱਡੀ ਵਾਲੇ ਮੰਗਣ
ਗੁੰਜਾਇਸ਼ ਨਹੀਂ ਹੈਗੀ। ਮੇਰੀ ਗੱਲ ਸੁਣ,
ਸਭ
ਡਏ, ਦੋ ਢਾਈ ਹਜ਼ਾਰ
ਮਾਂ ਨੂੰ
ਕੁਛ ਤੁਸੀਂ
ਰੁਪਇਆ।
ਲੈ ਕੇ ਆਉਣਾ ਵਾ ਕਿ ਤੂੰ ਇੱਥੋਂ ਜ਼ਮੀਨ ਖਰੀਦਣ ਆਉਣਾ ਵੀ ਤੇਰੇ ਤੋਂ ਗੁੰਜਾਇਸ਼ ਨਹੀਂ ਹੈਗੀ?
ਮੇਰੇ ਕੋਲ ਭਾਜੀ ਇੰਨੀ ਗੁੰਜਾਇਸ਼ ਹੈ ਨਹੀਂ, ਇੱਥੇ
ਸਭ ਕੁਛ
ਦਰ ਫਿਟਮ ਲੱਖ ਦੀ ਲਾਹਨਤ ਭਰਾਵਾ ਤੇਰੇ ਤੇ,
ਕੁਹਾੜੀ ਸੀ ਨਾ, ਇੱਥੋਂ ਇੱਥੋਂ ਗਏ ਨਾ।
ਨਹੀਂ
ਲੱਖ ਦੀ ਲਾਹਨਤ, ਨਾਂ ਲਿਖਿਆ ਸਤਨਾਮ। ਠੀਕ ਹੈ ਜੀ, ਲਾਹਨਤ ਇਹੋ ਜਿਹੇ ਪੁੱਤਾਂ ਤੇ, ਸ਼ਰਮ ਆਉਣੀ ਚਾਹੀਦੀ ਆ।
ਆ ਦੇ
ਆ ਫੋਨ ਕੱਟ ਗਿਆ ਸੰਗ ਜੀ।
ਫੋਨ ਲਾਓ, ਕਿਹਦੇ ਕੰਮ ਕਰਨ ਡਿਆ ਉਹ ਬੰਦਾ, ਜਾਂ ਇਹਦੀ ਬੇਇੱਜ਼ਤੀ ਕਰੂਗਾ ਫੇਰ।
ਹਾਂ, ਲੱਖ ਦੀ ਲਾਹਨਤ।
ਤਾਂ ਦੇ ਕਰਦੇ ਕੰਮ ਤੁਸੀਂ ਆਂਦੇ ਜੋ ਨਾ।
ਹਾਂ, ਇਹਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ।
ਹਾਂ,
ਕੋਈ ਨਹੀਂ, ਇਹਦੇ ਚੀਕਾਂ ਮੈਂ ਕਢਾਊਂਗਾ, ਪਿੰਡ ਲੈ ਕੇ ਜਾਊਂ ਇਹਨੂੰ,
ਇਹਨੂੰ ਸੋਧਾ ਲਾਓ ਇੱਕ ਵਾਰ।
ਸੋਧਾ ਇਹਨੂੰ ਮੈਂ ਤਾਂ ਲਾ ਦਾਂਗੇ ਚੰਗਾ ਹੀ ਫਿਰ ਇਹਨੂੰ।
ਆਹੋ,
ਹੱਦ ਆ ਵੇਲੋ ਸੰਗ ਜੀ, ਕਹਿੰਦਾ ਮੈਂ ਆਪਣੀ ਮਾਂ ਵਿਚਾਰੀ ਨੂੰ ਘਰੋਂ ਕੱਢੀ ਨੂੰ ਦੋ ਸਾਲ ਹੋ ਗਏ ਇਹਨਾਂ ਨੂੰ, ਠੀਕ ਹੈ ਜੀ, ਤੇ ਹੁਣ ਕਹਿੰਦਾ ਕਿ ਮੈਨੂੰ ਜ਼ਰੂਰੀ ਕੰਮ ਵਾ, ਮੇਰੇ ਕੋਲ ਟਾਈਮ ਨਹੀਂ ਹੈਗਾ ਬਹੁਤਾ। ਮਾ ਮਾਤਾ ਤੇਰੇ ਲਈ ਟਾਈਮ ਨਹੀਂ ਹੈਗਾ ਉਹਨਾਂ ਕੋਲ।
ਤੁਸੀਂ ਉਹ ਬੰਦਾ ਮੇਰੇ ਨਾਲ ਉਹ ਗੱਲ ਕਰਾ ਜਿਹਦੇ ਕੰਮ ਡਿਆ ਤੂੰ ਕਰਨ।
ਹਾਂ, ਇਹਦਾ ਮੈਂ ਜਲੂਸ ਕੱਢੂੰਗਾ ਚੰਗਾ, ਇਹਦਾ ਦੂਜੇ ਮੁੰਡਿਆਂ ਨੂੰ ਕਰੂੰਗਾ।
The person you're calling.
ਸ਼ਰਮ ਦਾ ਘਾਟਾ ਇਹਨਾਂ ਲੋਕਾਂ ਨੂੰ ਯਾਰ। ਤੁਸੀਂ ਸੰਗਤ ਜੀ ਕਹਿ ਦਿੰਦੇ ਨਾ ਕਿ ਧੜਾ ਧੜ ਆਸ਼ਰਮ ਬਣਾਈ ਜਾਂਦੇ ਜੇ, ਧੜਾ ਧੜ ਆਸ਼ਰਮ ਬਣਾਈ ਜਾਂਦੇ ਜੇ, ਆ ਇਹੋ ਜਿਹੇ ਜਿੰਸਾਂ ਦੇ ਕਰਕੇ ਆਸ਼ਰਮ ਭਰ ਰਹੇ ਆ। ਤੁਸੀਂ ਕਹਿਣਾ ਕਿ ਵੀਰ ਜੀ ਤੁਸੀਂ ਉਹਨੂੰ ਗੁੱਸੇ ਨਾਲ ਬੋਲ ਰਹੇ ਜੇ। ਸੰਗਤ ਜੀ ਡੇਢ ਮਹੀਨਾ ਹੋ ਗਿਆ ਮੇਰੇ ਕੋਲ ਮਾਤਾ ਰਹਿੰਦੀ ਨੂੰ, ਮੈਂ ਤਿੰਨ ਚਾਰ ਸੁਨੇਹੇ ਘੱਲ ਦਿੱਤੇ ਉਹਨਾਂ ਦੇ ਘਰੇ। ਆ ਹੁਣ ਆਖਰ ਆਣ ਕੇ ਹੁਣ ਉਹਦੀ ਵੀਡੀਓ ਮੈਂ ਪਾਉਣ ਲੱਗਾ।
ਮਾਤਾ ਕੋਈ ਗੱਲ ਨਹੀਂ ਆ, ਠੀਕ ਹੈ ਜੀ। ਇੱਕ ਵਾਰੀ ਇਹਨਾਂ ਨੂੰ ਫਿਰ ਦੇਣਾ ਕਿ ਦ- ਮ- ਮੈਨੂੰ ਹਾਂ- ਅਸੀਂ ਚਾਹੀਦਾ ਸਾਨੂੰ ਹਿੱਸਾ, ਠੀਕ ਆ, ਮਾਤਾ ਦਾ ਹਿੱਸਾ ਸਾਨੂੰ ਦਿਓ, ਫਿਰ ਇਹਨਾਂ ਨੂੰ ਪਤਾ ਲੱਗੂ ਪਤਾ। ਮਾਤਾ ਜਿਹੜਾ ਅਹ, ਬਾਪੂ ਸੀਗਾ, ਜਿਹੜਾ ਘਰ ਦਾ ਥਾਂ ਸੀਗਾ, ਉਹ ਕਿਹਦੇ ਨਾਂ ਤੇ ਕੀਤਾ ਸੀਗਾ? ਤੇਰੇ ਨਾਂ?
ਬਾਪੂ ਦੇ ਬਾਪੂ ਦੇ ਨਾਮ ਆ, ਕਾਗਜ਼ ਉਹਦੇ ਕੋਲ ਵਾ, ਬਾਪੂ ਦੇ ਨਾਮ ਆ।
ਅੱਛਾ, ਹਾਂ।
The person you're calling is
ਸ਼ਰਮ ਦਾ ਘਾਟਾ ਹੈ ਇਹਨਾਂ ਲੋਕਾਂ ਨੂੰ। ਨਾਂ ਰੱਖਿਆ ਸਤਨਾਮ ਸਿੰਘ।
ਇਸ ਇਸੇ ਨੇ ਤੇ ਮੈਨੂੰ ਕੱਢਿਆ ਘਰੋਂ ਬਾਬਾ।
ਵਾਹਿਗੁਰੂ। ਆਹ ਵੇਖ ਲਓ, ਇਹੋ ਜਿਹੇ ਪਾਪੀ ਲੋਕ ਜੇ। ਸੰਗਤ ਜੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ, ਇਹਦੇ ਮਾਂ ਦੇ ਹੰਝੂਆਂ ਦੀ ਕਸਮ, ਇਹ ਵੀਡੀਓ ਨੂੰ ਇੰਨਾ ਜ਼ਿਆਦਾ ਵਾਇਰਲ ਕਰਿਓ ਕਿ ਜਿਹੜਾ ਇਹ ਇਹਦਾ ਮੁੰਡਾ ਵਾ ਨਾ, ਇਹਦਾ ਮੁੰਡਾ, ਉਹਨੂੰ ਪਤਾ ਲੱਗ ਜਾਏ ਕਿ ਮਾਂ ਨੂੰ ਕਿੱਦਾਂ ਘਰੋਂ ਕੱਢੀਦਾ। ਇਹੋ ਜਿਹਿਆਂ ਨੂੰ ਮੇਰੇ ਹਿਸਾਬ ਨਾਲ ਸ਼ਰਮ ਵੀ ਨਹੀਂ ਆਉਂਦੀ।
ਕਿੱਦਾਂ
ਜਿੰਨੀ ਮਰਜ਼ੀ ਮਾਂ ਮਾੜੀ ਹੋਵੇ, ਹੁਣ ਜਦੋਂ ਜਵਾਕ ਨਿੱਕੇ ਹੁੰਦੇ ਆ, ਮਾਂ ਨੂੰ ਕਿੰਨਾ ਸਤਾਉਂਦੇ ਆ, ਕਿੰਨਾ ਮਾਂ ਦੇ ਹਨਾ ਮਾਂ ਦੀ ਸਿਰ ਖਪਾਈ ਕਰਾਉਂਦੇ ਆ, ਪਰ ਕੀ ਮਾਂ ਤੂੰ ਘਰੋਂ ਕੱਢੇ ਸੀ ਉਦੋਂ ਇਹਨਾਂ ਨੂੰ?
ਕਿੱਦਾਂ ਨਹੀਂ
ਭਲੀ ਮਾਂ ਰੋਣਾ ਇਹਨਾਂ ਦੀਆਂ ਵੇਖੀ ਲੱਕ ਨਾਲ ਲਕੀਰਾਂ ਕਿੱਦਾਂ ਕਢਾਉਂਦੇ ਇਹਨਾਂ ਨੂੰ।
person you're calling is not on.
ਹੂੰ ਸਰਪੰਚ ਦਾ ਨੰਬਰ ਲੈ ਕੇ ਨਾ, ਪਿੰਡ ਦੇ ਭੂਮਾ ਬੁੱਝ ਦੇ ਸਰਪੰਚ ਦਾ ਨੰਬਰ ਲੈ ਕੇ ਤੇ ਮੈਂ ਗੱਲ ਕਰਦਾ ਉਹਦੇ ਨਾਲ। ਭੂਮੇ ਬੁੱਝ ਦੇ ਸਰਪੰਚ ਦਾ ਨੰਬਰ ਕੱਢਦਾ ਮੈਂ ਹੁਣ।
ਜਗੀਰ ਜਗੀਰ ਸਿੰਘ ਉਹਦੇ ਨਾਲ।
ਖੜ ਜਾ, ਮੈਂ ਮਾਤਾ ਹੁਣੇ ਕੱਢ ਲੈਣਾ। ਸੰਗਤ ਜੀ, ਤੁਸੀਂ ਕਹਿੰਦੇ ਕਿ ਤੁਸੀਂ ਵੀਡੀਓ ਬਣਾ ਦਿੰਦੇ ਜੇ, ਕਿਸੇ ਦੀ ਗੱਲ ਸੁਣਦੇ ਨਹੀਂ। ਸੰਗਤ ਜੀ, ਮੈਂ ਡੇਢ ਮਹੀਨਾ ਹੋ ਗਿਆ ਮਾਤਾ ਨੂੰ ਮੇਰੇ ਕੋਲ ਆਈ ਨੂੰ, ਤੇ ਡੇਢ ਮਹੀਨੇ ਤੋਂ ਹੀ ਮੈਂ ਆ, ਪਰਿਵਾਰ ਨਾਲ ਸੰਪਰਕ ਕਰ ਰਿਹਾ, ਠੀਕ ਹੈ ਜੀ। ਤੇ ਦੋ ਕਿ ਤਿੰਨ ਵਾਰੀ ਉਹਨਾਂ ਨਾਲ ਸੰਪਰਕ ਕਰ ਲਿਆ, ਪਰ ਪਰਿਵਾਰ ਨੇ ਇੱਕ ਵਾਰੀ ਵੀ ਸਾਨੂੰ ਨਿਆਂ ਨਹੀਂ ਦਿੱਤਾ। ਆਖਿਰ ਅਖੀਰ ਤੇ ਆਣ ਕੇ ਅੱਜ ਹੁਣ ਪਰਿਵਾਰ ਨਾਲ ਮੈਂ ਸਿੱਧੀ ਗੱਲ ਕੀਤੀ ਆ। ਪਹਿਲਾਂ ਕਿਸੇ ਦੇ ਥਰੂ ਸੁਨੇਹਾ ਘੱਲਿਆ ਸੀਗਾ, ਆਪਣਾ ਜਗਰੂਪ ਸਿੰਘ ਖਾਲਸਾ ਉਹਦੇ ਥਰੂ ਸੁਨੇਹਾ ਘੱਲਿਆ ਸੀਗਾ, ਪਰ ਅੱਜ ਹੁਣ ਸਿੱਧੀ ਗੱਲ ਕੀਤੀ ਆ ਤੇ ਵੇਖੋ ਕੀ ਅੱਗੋਂ ਜਵਾਬ ਦੇਣ ਡਿਆ। ਤੁਸੀਂ ਆਪ ਖੁਦ ਆਨਲਾਈਨ ਦੇਖ ਲਿਆ ਜੀ। ਹਾਂ,
ਮੈਨੂੰ ਉਹਨਾਂ ਦੇ ਹੱਥੀਂ ਮੈਂ ਮਰਨਾ ਵਾ।
ਕੋਈ ਨਹੀਂ ਮਾਂ, ਵਾਹਿਗੁਰੂ ਵਾਹਿਗੁਰੂ ਕਰ, ਤੈਨੂੰ ਮਰਨ ਨਹੀਂ ਦਿੰਦੇ ਤੈਨੂੰ, ਕੋਈ ਗੱਲ ਨਹੀਂ, ਜਿੰਨੇ ਜੋਗੇ ਹੈਗੇ ਆ ਤੇਰਾ ਸਾਥ ਜ਼ਰੂਰ ਦੇਵਾਂਗੇ, ਠੀਕ ਆ। ਕੋਈ ਗੱਲ ਨਹੀਂ, ਇੱਕ ਅੱਧਾ ਦਿਨ ਦੇਖਦੇ ਆ, ਜੇ ਲੈਣ ਆ ਜਾਣਗੇ ਠੀਕ ਆ, ਜੇ ਨਹੀਂ ਲੈਣ ਆ ਜਾਣਗੇ ਫਿਰ ਆਪਾਂ ਸੋਮ ਮੰਗਲਵਾਰ ਤੱਕ ਆਪਾਂ ਚੱਲ ਜਾਂਗੇ ਉਹਨਾਂ ਦੇ ਘਰੇ, ਠੀਕ ਆ। ਕੋਈ ਨਹੀਂ ਮੇਰੀ ਮਾਂ ਰੋਣਾ, ਤਿੰਨ ਮੁੰਡੇ ਆ ਇਹਦੇ, ਕੋਈ ਨਹੀਂ ਰੋਣਾ। ਸੰਗਤ ਜੀ, ਬੇਨਤੀ ਹੈ ਜ਼ਰੂਰ ਪ੍ਰਵਾਨ ਕਰਿਓ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਵਾ। ਭੋਮਾ ਪਿੰਡ ਵਾ, ਮਹਿਤੇ ਦੇ ਵਿੱਚ ਆ ਜਾਂਦਾ ਵਾ, ਤੇ ਇਸ ਪਿੰਡ ਦੇ ਸਰਪੰਚ ਸਾਹਿਬ ਦਾ ਕਿਸੇ ਵੀਰ ਕੋਲ ਜੇ ਨੰਬਰ ਹੋਵੇ ਤਾਂ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਵੀ ਜੇਕਰ ਪਿੰਡ ਦਾ ਕੋਈ ਹੋਰ ਵੀਰ ਭਰਾ ਵੀ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਉੱਪਰ ਸਕਰੀਨ ਦੇ ਉੱਪਰ ਦਿੱਤਾ ਵਾ। ਤੇ ਪਿੰਡ marhana ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਨਾਥ ਆਸ਼ਰਮ ਆ, ਜਿੱਥੇ ਵਿਚਾਰੀ ਇਹ ਮਾਂ ਵਿਚਾਰੀ ਧੱਕੇ ਖਾ ਰਹੀ ਆ, ਠੀਕ ਹੈ ਜੀ। ਧੱਕੇ ਖਾਣ ਦਾ ਮਤਲਬ ਇਹੋ ਆ ਕਿ ਪਰਿਵਾਰ ਪਰਿਵਾਰ ਹੁੰਦਾ ਵਾ ਤੇ ਆਸ਼ਰਮ ਆਸ਼ਰਮ ਹੁੰਦਾ। ਸੋ ਬੇਨਤੀ ਪ੍ਰਵਾਨ ਕਰਿਓ ਮਾਤਾ ਦੇ ਤੁਹਾਨੂੰ ਹੰਝੂਆਂ ਦੀ ਕਸਮ, ਇਸ ਵੀਡੀਓ ਨੂੰ ਇੰਨਾ ਅੱਗ ਵਾਂਗ ਸ਼ੇਅਰ ਕਰੇ ਕਿ ਮੈਤੇ ਜਿਹੜਾ ਭੂਮਾ ਪਿੰਡ ਵਾ ਦੇ ਘਰ ਘਰ ਤੱਕ ਵੀਡੀਓ ਪਹੁੰਚੇ ਤੇ ਜਿਹੜਾ ਇਹਦਾ ਚ- ਮੁੰਡਾ ਨਾਂ ਤੋਂ ਰੱਖਿਆ ਸਤਨਾਮ ਸਿੰਘ, ਉਹਨੂੰ ਕੰਮ ਨਾ ਮਿਲੇ, ਉਹਨੂੰ ਕੋਈ ਕੰਮ ਨਾ ਦਿਓ ਉਹਨੂੰ, ਫਿਰ ਉਹਨੂੰ ਪਤਾ ਲੱਗੂਗਾ ਕਿ ਮੈਂ ਮੈਂ ਮਾਂ ਨੂੰ ਧੱਕਾ ਦਿੱਤਾ ਵਾ ਤੇ ਅੱਜ ਕੰਮ ਨੇ ਮੈਨੂੰ ਧੱਕਾ ਦਿੱਤਾ, ਮੈਨੂੰ ਰਿਜ਼ਕ ਨੇ ਧੱਕਾ ਦਿੱਤਾ ਵਾ। ਤੇ ਫਿਰ ਉਹ ਅ, ਲੀਲਾਂ ਕੱਢਦਾ ਮਾਂ ਨੂੰ ਲੈ ਕੇ ਜਾਊਗਾ, ਮਾਫੀਆਂ ਮੰਗ ਕੇ ਮਾਂ ਤੋਂ ਪੈਰੀ ਡਿੱਗ ਕੇ ਫਿਰ ਮਾਂ ਨੂੰ ਲੈ ਕੇ ਜਾਊਗਾ। ਪਰ ਜਿੰਨਾ ਚਿਰ ਆਪਾਂ ਉਹਦਾ ਸਾਥ ਦਿੰਦਾ ਰ- ਦਿੰਦੇ ਰਵਾਂਗੇ, ਉਹਨੂੰ ਕੰਮ ਮਿਲਦਾ ਰਹੂਗਾ, ਸਾਰੇ ਉਹਦਾ ਸਹਿਯੋਗ ਦਿੰਦੇ ਰਹਿਣਗੇ ਤੇ ਓਨਾ ਚਿਰ ਮਾਂ ਨੇ ਵਿਚਾਰੀ ਨੇ ਆਸ਼ਰਮਾਂ 'ਚ ਹੀ ਰੁਲਣਾ ਜੀ। ਹੁਣ ਇਹ ਤੁਸੀਂ ਵੇਖਣਾ ਕਿ ਤੁਸੀਂ ਮਾਂ ਦਾ ਸਾਥ ਦੇਣਾ ਵਾ ਕਿ ਜਾਂ ਕਰ ਉਸ ਕਲਯੁਗੀ ਪੁੱਤ ਦਾ ਜਾਂ ਦੂਜੇ ਦੂ-